ਸ਼ਰਾਰਤੀ ਅਨਸਰ ਤਾਂ ਚੋਰ ਹੋ ਜਾਣ ਸਾਵਧਾਨ, ਅੰਮ੍ਰਿਤਸਰ police ਇੱਕ ਵਾਰ ਫੇਰ ਆ ਗਈ ਹੈ ਐਕਸ਼ਨ ਮੋਡ ਤੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਅੰਮ੍ਰਿਤਸਰ police ਦੇ ਵੱਲੋਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਗਈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਕਿਸ ਤਰੀਕੇ ਦੇ ਨਾਲ police ਦੇ ਵੱਲੋਂ ਪੂਰੀ ਚੈਕਿੰਗ ਕੀਤੀ ਗਈ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਹਰੇਕ ਵਿਅਕਤੀ ਦੀ ਜਿਹੜੀ ਆਇਡੈਂਟੀਟੀ ਹੈ, ਉਹ ਵੀ ਚੈੱਕ ਕੀਤੀ ਗਈ ਹੈ। ਜੇ ਗੱਲ ਕੀਤੀ ਜਾਵੇ ਲਗੇਜ ਦੀ, ਤੇ ਉਹ ਵੀ ਪੂਰੇ ਤਰੀਕੇ ਦੇ ਨਾਲ ਚੈਕਿੰਗ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਬਾਰੀਕੀ ਦੇ ਨਾਲ ਪੂਰੇ ਰੇਲਵੇ ਸਟੇਸ਼ਨ ਦੀ ਜਿਹੜੀ ਹੈ ਚੈਕਿੰਗ ਹੋਈ ਹੈ। ਤਾਂ ਤੁਸੀਂ ਵੀ ਲਗਾਤਾਰ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ police ਜਿਹੜੀ ਹੈ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਅੰਦਰ ਚੈਕਿੰਗ ਕਰਦੀ ਨਜ਼ਰ ਆ ਰਹੀ ਹੈ।
ਅੱਜ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹੁਕਮ ਹੋਇਆ ਸੀ, ਸਪੈਸ਼ਲ ਆਪਰੇਸ਼ਨ ਜਿਹੜਾ ਹੈਗਾ ਬਾਰਾਂ ਤੋਂ ਤਿੰਨ ਚਲਾਇਆ ਗਿਆ ਸੀ, ਆਪਰੇਸ਼ਨ ਈਗਲ। ਇਹਦੇ ਵਿੱਚ ਜਿਹੜੇ ਅਸੀਂ ਰੇਲਵੇ ਸਟੇਸ਼ਨ ਦੀ ਸਖਤੀ ਨਾਲ ਜਿਹੜੀ ਆ ਚੈਕਿੰਗ ਕੀਤੀ ਗਈ ਹੈ, ਤਾਂ ਜੋ ਜਿਹੜੇ ਨਵੇਂ ਸਾਲ ਦੀ ਆਮਦ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਜਿਹੜਾ ਹੈਗਾ ਉਹ ਕੋਈ ਸ਼ਰਾਰਤ ਨਾ ਕਰ ਸਕੇ। ਇਸ ਦੌਰਾਨ ਅਸੀਂ ਜਿਹੜੇ ਆਪਣੇ ਪਲੇਟਫਾਰਮਸ ਹੈਗੇ ਆ, ਗੱਡੀਆਂ ਹੈਗੇ ਨੇ, ਯਾਤਰੀ ਜਿਹੜੇ ਆਏ ਹੈਗੇ, ਉਹਨਾਂ ਨੂੰ ਸਾਰਿਆਂ ਨੂੰ ਸਰਪ੍ਰਾਈਜ਼ ਚੈਕਿੰਗ ਕੀਤੀ ਆ ਔਰ ਇਹ ਇਸ ਦਾ ਇਹ ਪ੍ਰਭਾਵ ਹੈਗਾ ਕਿ ਇਹਦੇ ਨਾਲ ਜਿਹੜਾ ਸ਼ਰਾਰਤੀ ਅਨਸਰ ਜਿਹੜਾ ਹੈਗਾ ਆ, ਉਹ ਜਿਹੜਾ ਹੈਗਾ ਵਾਰਦਾਤ ਕਰਨ ਤੋਂ ਟਲ ਜਾਏ ਜੀ।
ਸਰ, ਇੰਨੀ ਵੱਡੀ ਤਾਦਾਦ ਵਿੱਚ police ਵੇਖ ਕੇ ਲੋਕਾਂ ਤੇ ਨਹੀਂ ਕੁਝ ਹੋ ਜਾਂਦਾ ਜੀ, ਪੈਨਿਕ ਹੋ ਜਾਂਦਾ ਲੋਕਾਂ?
ਦੇਖੋ, ਇਹਦੇ ਨਾਲ ਦੇ ਨਾਲ ਜਿਹੜੀ ਦੂਸਰਾ ਪਾਸਾ ਵੇਖੀਏ ਤੇ ਇਹਦੇ ਨਾਲ ਸੁਰੱਖਿਆ ਦੀ ਭਾਵਨਾ ਵੀ ਆਉਂਦੀ ਹੈ ਕਿ ਸਾਡੇ ਲਈ police ਜਿਹੜੀ ਹੈਗੀ ਨੇ ਠੰਡ ਦੇ ਵਿੱਚ ਇੰਨੇ ਤੁਹਾਡੇ ਸਾਹਮਣੇ ਜਿਹੜੇ ਹੈਗੇ ਆ ਸਾਰੇ ਤਤਪਰ ਹੈਗੇ ਨੇ, ਸਾਰੀ ਜਿਹੜੀ police ਹੈਗੀ ਹੈ ਚੈਕਿੰਗ ਕਰ ਰਹੀ ਹੈ। ਸੋ ਜਿਹੜਾ ਚੈਕਿੰਗ ਦੇ ਨਾਲ ਹੀ ਜਿਹੜਾ ਸ਼ਰਾਰਤੀ ਅਨਸਰ ਨੂੰ ਰੋਕਿਆ ਜਾਂਦਾ, ਇਹਦੇ ਨਾਲ ਸੈਲਫ ਜਿਹੜਾ ਹੈਗਾ ਕੌਨਫੀਡੈਂਸ ਵੀ ਜਿਹੜਾ ਹੈਗਾ ਲੋਕਾਂ ਦੇ ਵਿੱਚ ਆਉਂਦਾ ਤੇ ਉਹਨਾਂ ਨੂੰ ਜੀ ਡੌਗ ਸਕੁਆਡ ਵੀ ਨਾਲ ਲਈ ਗਈ ਹੈ ਜੀ ਇਹਨਾਂ ਦੇ ਨਾਲ, ਤੇ ਜੀਆਰਪੀ ਵੀ ਸਾਡੇ ਨਾਲ ਹੈਗੀ, ਆਰਪੀਐਫ ਵੀ ਨਾਲ ਹੈਗੀ ਹੈ, ਐਂਟੀ ਸੈਬੋਟੇਜ ਦੇ ਜਿਹੜੇ ਸਾਡੀ ਟੀਮਸ ਹੈਗੀ ਉਹ ਵੀ ਹੈਗੀ ਨੇ ਤੇ ਡੌਗਸ ਦੇ ਨਾਲ। ਖਾਸ ਸੁਨੇਹਾ ਇਹੀ ਲੋਕਾਂ ਨੂੰ ਦੇਣਾ ਚਾਹਾਂਗੇ, ਜੇ ਉਹਨਾਂ ਨੂੰ ਕੋਈ ਵੀ ਚੀਜ਼ ਜਿਹੜੀ ਆ ਅਨਕਲੇਮਡ ਉਹਨਾਂ ਦੇ ਆਲੇ ਦੁਆਲੇ ਲਾਗੇ ਸ਼ੱਕੀ ਪਾਈ ਜਾਂਦੀ ਹੈ ਤਾਂ ਇਮੀਡੀਏਟਲੀ ਜਿਹੜੀ police ਨੂੰ ਇਨਫੋਰਮ ਕਰਨ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਰੇਲਵੇ ਸਟੇਸ਼ਨ ਤੋਂ ਹੋਣ ਤੋਂ ਬਚਾਈ ਜਾ ਸਕੇ।